ਹਰਭਜਨ ਮਾਨ ਦਾ ਇੱਕ ਗੀਤ ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਤੇ ਇੱਕ ਜਾਵੇ। ਪਰ ਇਸ ਸੰਸਾਰ 'ਤੇ ਹਰ ਇੱਕ ਇਨਸਾਨ ਦੇ ਕਰਮ ਰਹਿ ਜਾਂਦੇ ਨੇ, ਜੋ ਉਹਨੇ ਚੰਗੇ ਕਰਮ ਕੀਤੇ ਹੁੰਦੇ ਨੇ। ਜਸਵਿੰਦਰ ਭੱਲਾ ਜੀ ਚਾਹੇ ਇਸ ਫਾਨੀ ਸੰਸਾਰ, ਇਸ ਦੁਨੀਆ ਤੋਂ ਚਾਹੇ ਚਲੇ ਗਏ ਨੇ, ਪਰ ਉਹ ਆਪਣੇ ਫੈਨ ਦੇ ਦਿਲਾਂ ਦੇ ਵਿੱਚ ਉਹਨਾਂ ਦੇ ਡਾਇਲੋਗ ਉਹ ਹਮੇਸ਼ਾ ਧੜਕਦੇ ਰਹਿਣਗੇ, ਉਹ ਚੱਲਦੇ ਰਹਿਣਗੇ। ਪਰ ਜਸਵਿੰਦਰ ਭੱਲਾ ਜੀ ਤੋਂ ਇੱਕ ਗੱਲ ਜ਼ਰੂਰ ਸਿੱਖ ਲੈਣੀ ਚਾਹੀਦੀ ਹੈ ਕਿ ਜ਼ਿੰਦਗੀ ਦੇ ਵਿੱਚ ਸੁੱਖ ਦੁੱਖ ਹਮੇਸ਼ਾ ਆਉਂਦੇ ਜਾਂਦੇ ਰਹਿੰਦੇ ਨੇ। ਇਹ ਗੇੜ ਜਿੰਨਾ ਚਿਰ ਸਾਹ ਚੱਲਦੇ ਨੇ ਉਨਾ ਚਿਰ ਰਹਿੰਦੇ ਹੀ ਰਹਿੰਦੇ ਨੇ। ਪਰ ਇੱਕ ਗੱਲ ਸਿੱਖਣੀ ਜ਼ਰੂਰ ਚਾਹੀਦੀ ਹੈ ਕਿ ਹਮੇਸ਼ਾ ਆਪਣੇ ਆਪ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਿਆ ਕਰੋ। ਛੋਟੀ ਛੋਟੀ ਗੱਲ 'ਤੇ ਵੀ ਹੱਸਿਆ ਹੱਸਿਆ ਕਰੋ। ਹੱਸਣ ਦੇ ਨਾਲ ਸਰੀਰ ਵੀ ਸੈੱਟ ਰਹਿੰਦਾ। ਤਾਂ ਜਸਵਿੰਦਰ ਭੱਲਾ ਜੀ ਦੇਖ ਲਓ ਕਦੋਂ ਤੋਂ ਕੰਮ ਕਰਦੇ ਆ ਰਹੇ ਨੇ, ਪਰ ਲੱਗਦਾ ਨਹੀਂ ਕਿ ਮਤਲਬ ਪੈਂਹਠ ਸਾਲ ਦੀ ਉਮਰ ਦੇ ਵਿੱਚ ਵੀ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਫਿਲਮਾਂ ਦੇ ਵਿੱਚ ਜਵਾਨੀ ਵਾਲਾ ਕੰਮ ਕਰ ਰਹੇ ਹੋਣ। ਇਹੀ ਕਾਰਨ ਹੈ ਕਿ ਉਹ ਹਮੇਸ਼ਾ ਹੱਸਦੇ ਰਹਿੰਦੇ ਸੀ।